ਉਹ ਦੂਜਾ ਕਿਤੇ ਗਰਮ ਖਿਆਲੀ ਕਿੱਥੇ ਆ?
ਜਿਉਂ ਹੀ ਲੋਕ ਸਭਾ ਚੋਣਾਂ ਦਾ ਆਗਾਜ਼ ਹੋਇਆ ਤਾਂ bhai amritpal singh ਦੇ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਚੋਣਾਂ ਲੜਨ ਦੇ ਐਲਾਨ ਤੋਂ ਬਾਅਦ ਇਹ ਹਲਕਾ ਬਹੁਤ ਜ਼ਿਆਦਾ ਖਿੱਚ ਦਾ ਕੇਂਦਰ ਰਿਹਾ ਤੇ ਚਰਚਾ ਦਾ ਵਿਸ਼ਾ ਬਣਿਆ ਰਿਹਾ। bhai amritpal singh ਦੇ ਚੋਣ ਲੜਨ ਕਰਕੇ ਕੁਝ ਲੋਕਾਂ ਵੱਲੋਂ ਆਪਣੇ ਮਨ ਪਰਚਾਵੇ ਲਈ ਆਪਸ ਵਿੱਚ ਸ਼ਰਤਾਂ ਵੀ ਲਗਾਈਆਂ ਗਈਆਂ, ਜਿਸ ਵਿਚਾਲੇ ਇਹ ਪੁਲਿਸ ਮੁਲਾਜ਼ਮਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਦੂਸਰੇ ਪੁਲਿਸ ਮੁਲਾਜ਼ਮ ਨੂੰ ਸ਼ਰਤ ਜਿੱਤਣ ਦੀ ਰਕਮ ਦੀ ਅਦਾਇਗੀ ਕਰ ਰਿਹਾ ਹੈ ਤੇ ਇਹ ਸ਼ਰਤ ਦਸ ਹਜ਼ਾਰ ਰੁਪਏ ਦੀ ਲਗਾਈ ਦੱਸੀ ਜਾ ਰਹੀ ਹੈ ਤੇ ਸਾਰੇ ਹੀ ਮੁਲਾਜ਼ਮ ਬਹੁਤ ਜ਼ਿਆਦਾ ਖੁਸ਼ ਦਿਖਾਈ ਦੇ ਰਹੇ ਨੇ। ਪੁਲਿਸ ਮੁਲਾਜ਼ਮ ਲੋਕਾਂ ਵਿੱਚ ਬੜੇ ਹੀ ਕਠੋਰ ਸੁਭਾਅ ਦੇ ਜਾਣੇ ਜਾਂਦੇ ਨੇ, ਪਰ ਇਹ ਮੁਲਾਜ਼ਮਾਂ ਦੀ ਹਾਸਾ ਠੱਠਾ ਕਰਦੇ ਤੇ ਸ਼ਰਤਾਂ ਜਿੱਤਦੇ ਦੀ ਵੀਡੀਓ ਸਭ ਦੇ ਮਨ ਨੂੰ ਲੁਭਾ ਰਹੀ ਹੈ ਤੇ ਆਪਣੀ ਦਿੱਖ ਦੀ ਇੱਕ ਵੱਖਰੀ ਹੀ ਛਾਪ ਛੱਡ ਰਹੀ ਹੈ ਕਿ ਪੁਲਿਸ ਮੁਲਾਜ਼ਮ ਵੀ ਆਮ ਇਨਸਾਨਾਂ ਵਿੱਚੋਂ ਹੀ ਹੁੰਦੇ ਨੇ ਤੇ ਉਹਨਾਂ ਦੇ ਸੀਨੇ ਵਿੱਚ ਵੀ ਦਿਲ ਹੁੰਦਾ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
ਉਹ ਦੂਜਾ ਕਿਤੇ ਗਰਮ ਖਿਆਲੀ ਕਿੱਥੇ ਆ?
ਅੱਜ ਬੜੇ ਦੂਜਾ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। bhai amritpal singh ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ, ਐ ਬੋਲੇ ਬੋਲੇ ਸੋ ਨਿਹਾਲ।
ਮੈਂ ਖਿਲਾਰਿਆ ਗੋਬਿਆ। ਭੁੱਖਿਆ ਬੰਦਿਆ, ਮੈਂ ਨਹੀਂ ਹਰਿਆ।